ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਭਰੂ ਗਰੁੱਪ ਵੱਲੋਂ ਸਮੂਹ ਸੰਗਤ ਨੂੰ, ਬਟਾਲਾ ਇਲਾਕਾ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਸਾਰੀਆਂ ਸੰਗਤਾਂ ਨੂੰ diwali ਦੇ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਾਲ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਕਿ diwali ਬਾਰੇ ਆਪਾਂ ਸਾਰੇ ਜਾਣਦੇ ਹੀ ਹਾਂ ਇਤਿਹਾਸ, ਕਿ ਸ਼੍ਰੀ ਰਾਮਚੰਦਰ ਜੀ ਨੇ 14 ਸਾਲ ਬਨਵਾਸ ਕੱਟ ਕੇ ਰਾਵਣ ਦਾ ਵੱਧ ਕਰਕੇ ਨੇਕੀ ਦੀ ਜਿੱਤ ਹੋਈ, ਬਦੀ ਦੀ ਹਾਰ ਹੋਈ। ਤੇ ਜਦੋਂ ਉਹ ਆਪਣੇ ਘਰ ਪਹੁੰਚੇ, ਅਯੋਧਿਆ ਪਹੁੰਚੇ, ਆਪਣੇ ਮਹਿਲਾਂ 'ਚ ਪਹੁੰਚੇ ਤੇ ਸਮੂਹ ਸੰਗਤਾਂ ਨੇ, ਇਲਾਕਾ ਨਿਵਾਸੀਆਂ ਨੇ ਉਹਨਾਂ ਦਾ ਜਿਹੜਾ ਮਾਣ ਸਨਮਾਨ ਕੀਤਾ, ਦੀਵੇ ਬਾਲ ਕੇ, ਮੋਮਬੱਤੀਆਂ ਬਾਲ ਕੇ ਤੇ ਰੋਸ਼ਨੀ ਕਰਕੇ, ਜਿਹਨੂੰ ਅਸੀਂ diwali ਦਾ ਪੁਰਬ ਕਹਿੰਦੇ ਆ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਧੰਨ ਧੰਨ ਗੁਰੂ ਨਾਨਕ ਦੇਵ ਜੀ, ਸਿੱਖਾਂ ਦੇ ਪਹਿਲੇ ਗੁਰੂ, ਤੇ ਉਸੇ ਹੀ ਗੱਦੀ ਤੇ ਚੱਲਦੇ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਤੇ ਉਹਨਾਂ ਦੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਗੱਦੀ ਤੇ ਛੇਵੇਂ ਗੁਰੂ ਦੇ ਤੌਰ ਤੇ ਬਿਰਾਜੇ। ਤੇ ਉਹਨਾਂ ਨੇ ਛੇਵੇਂ ਗੁਰੂ ਸਾਹਿਬ ਨੇ ਜਦੋਂ ਇਹਨਾਂ ਦਿਨਾਂ ਦੇ ਵਿੱਚ ਹੀ, ਜਦੋਂ ਪੂਰਾ ਮੁਗਲਾਂ ਦਾ ਸਾਮਰਾਜ ਸੀ, ਜਿਨ੍ਹਾਂ ਤੇ ਜ਼ੁਲਮ ਚੱਲ ਰਿਹਾ ਸੀ, ਤੇ ਉਸੇ ਕੜੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਮੁਗਲਾਂ ਦੀ ਈਨ ਨੂੰ ਨਾ ਮੰਨਦਿਆਂ ਹੋਇਆਂ ਸ਼ਹਾਦਤ ਦਿੱਤੀ ਭਾਰਤ ਵਾਸਤੇ। ਉਸ ਤੋਂ ਬਾਅਦ ਇਸ ਗੱਦੀ ਤੇ ਜਦੋਂ ਛੇਵੇਂ ਗੁਰੂ ਸਾਹਿਬ ਬੈਠੇ, ਇਹ ਪਹਿਲੇ ਗੁਰੂ ਸਾਹਿਬ ਸੀ ਜਿਨ੍ਹਾਂ ਨੇ ਸ਼ਸਤਰ ਧਾਰਨ ਕੀਤੇ ਤੇ ਉਹਨਾਂ ਨੇ ਸ਼ਸਤਰ ਧਾਰਨ ਕਰਕੇ ਨਵੀਂ ਰੀਤ ਸ਼ੁਰੂ ਕੀਤੀ। ਇੱਕ ਮੀਰੀ ਦੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ, ਭਗਤੀ ਦੀ ਤੇ ਇੱਕ ਸ਼ਕਤੀ ਦੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਜਿੱਥੇ ਦੋ ਨਿਸ਼ਾਨ ਸਾਹਿਬ ਰੱਖੇ ਆ, ਇੱਕ ਮੀਰੀ ਦਾ, ਇੱਕ ਪੀਰੀ ਦਾ, ਕਿ ਜੇ ਆਪਾਂ ਆਪਣੇ ਧਰਮ ਨੂੰ ਬਚਾਉਣਾ ਆ ਤੇ ਸਾਨੂੰ ਸ਼ਸਤਰ ਚੁੱਕਣ ਦੀ ਵੀ ਲੋੜ ਪਏਗੀ, ਤੇ ਆਪਾਂ ਉਹ ਸ਼ਸਤਰ ਚੁੱਕਣੇ ਆ ਜਿੱਦਾਂ ਸ਼੍ਰੀ ਰਾਮਚੰਦਰ ਜੀ ਨੇ ਚੁੱਕੇ ਤੇ ਸ਼ਸਤਰ ਚੁੱਕ ਕੇ ਵੱਧ ਕੀਤਾ ਰਾਵਣ ਦਾ। ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਪ੍ਰਥਾ ਸ਼ੁਰੂ ਕੀਤੀ ਕਿ ਜੇ ਸਾਨੂੰ ਲੋੜ ਪਵੇ, ਜ਼ੁਲਮ ਤੇ ਜ਼ਾਲਮ ਜਦੋਂ ਵੱਧ ਜਾਣ, ਫਿਰ ਸ਼ਸਤਰ ਚੁੱਕਣਾ ਪਵੇਗਾ। ਤੇ ਆਪਣੇ ਵਿੱਚੋਂ ਹੀ ਕੁਝ ਲੋਕਾਂ ਨੇ ਜਾ ਕੇ ਜਹਾਂਗੀਰ ਨੂੰ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕੀਤੀਆਂ। ਉਸ ਵਕਤ ਦਾ ਮਹਾਰਾਜਾ ਸੀ ਜਹਾਂਗੀਰ, ਕਿ ਬਾਈ ਇਹ ਆਪਣੀ ਪਾਵਰ ਜਿਹੜੀ ਆ ਵਧਾ ਰਹੇ ਆ, ਇਹ ਕੱਲ੍ਹ ਨੂੰ ਤੁਹਾਨੂੰ ਖਤਰਾ ਹੋ ਸਕਦਾ ਆ, ਕਿਉਂਕਿ ਆਪਣੇ ਹੀ ਬੰਦੇ ਹੁੰਦੇ ਨੇ ਜਿਹੜੇ ਜਾ ਕੇ ਆਪਣਿਆਂ ਦੀ ਜਦੋਂ ਬਹੁਤ ਚੜ੍ਹਤ ਹੁੰਦੀ ਆ, ਉਹਨਾਂ ਨੂੰ ਉਹ ਵੇਖ ਨਹੀਂ ਪਾਉਂਦੇ ਤੇ ਜਾ ਕੇ ਰਾਜੇ ਦੇ ਕੰਨ ਭਰੇ। ਤੁਹਾਨੂੰ ਪਤਾ ਰਾਜਾ ਜਿਹੜਾ ਕੰਨਾਂ ਦਾ ਕੱਚਾ ਹੁੰਦਾ ਆ, ਡਰਪੋਕ ਹੁੰਦਾ ਆ ਕਿ ਮੇਰੇ ਪੈਰਲਲ ਕੋਈ ਤਾਕਤ ਨਾ ਆਏ। ਤੇ ਚਲੋ ਉਹਨਾਂ ਨੇ ਆਪਣਾ ਸਾਰਾ ਸੂਹੀਆ ਲਾਇਆ, ਦੇਖਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਮਿਲਣੀ ਕਰਨ ਦੀ ਇੱਛਾ ਪ੍ਰਗਟਾਈ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਜਾ ਕੇ ਬੈਠੇ ਤੇ ਰਾਜਾ ਸੰਤੁਸ਼ਟ ਹੋਇਆ ਕਿ ਨਹੀਂ, ਇਹ ਜਿਹੜੇ ਨੇ ਇਹ ਬਹੁਤ ਹੀ ਵਧੀਆ ਰੂਹ ਨੇ, ਇਹ ਗੁਰੂ ਨਾਨਕ ਸਾਹਿਬ ਦੀ ਰੂਹ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਬਾਬਰ ਦੇ ਟਾਈਮ ਤੇ ਕਿਹਾ ਸੀ ਕਿ ਜੇ ਤੁਸੀਂ ਇਸ ਗੱਦੀ ਦੇ ਨਾਲ ਮੱਥਾ ਲਾਓਗੇ ਤੇ ਤੁਹਾਡੀ ਜੜ ਪੁੱਟੀ ਜਾਏਗੀ। ਤੇ ਜਹਾਂਗੀਰ ਤੋਂ ਉਹਨੂੰ ਇਹ ਚੀਜ਼ ਪਤਾ ਸੀ, ਪਰ ਜਿਹੜੇ ਉਸ ਵਕਤ ਦੇ ਉਹਨਾਂ ਦੇ ਲਾਗੇ ਐਸਟ੍ਰੋਲੋਜਰ, ਜਿਹੜੇ ਉਹਨਾਂ ਦੇ ਸਲਾਹਕਾਰ ਵਜ਼ੀਰ, ਜਿਹੜੇ ਉਸ ਵਕਤ ਭਵਿੱਖਬਾਣੀ ਦੱਸਦੇ ਸੀ, ਤੇ ਕੁਝ ਉਹਨਾਂ ਨੇ ਸੱਚੀ ਭਵਿੱਖਬਾਣੀ ਵੀ ਦੱਸੀ ਤੇ ਕੁਝ ਲੋਕਾਂ ਨੇ ਜੈਲਸੀ ਵਾਸਤੇ ਇਹ ਕਿਹਾ ਕਿ ਇੱਕ ਵਾਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਲ੍ਹੇ ਵਿੱਚ ਰੱਖ ਲਿਆ ਜਾਵੇ ਤੇ ਫਿਰ ਆਪਾਂ ਇਹਨਾਂ ਨੂੰ ਕੈਦ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਉਹਨਾਂ ਨੇ ਰਾਜਾ ਜੀ ਨੂੰ ਕਿਹਾ ਕਿ ਤੁਹਾਡੇ ਤੇ ਸਾੜ ਸਤੀ ਆਈ ਹੋਈ ਆ, ਕਿਉਂਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਆ, ਤੇ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣੇ ਕਿਲ੍ਹੇ ਦੇ ਵਿੱਚ ਰੱਖੀਏ ਕਿ ਥੋੜੇ ਦਿਨ ਸਾਡੇ ਲਈ ਭਗਤੀ ਕਰੋ। ਤੇ ਗਵਾਲੀਅਰ ਦੇ ਕਿਲ੍ਹੇ ਵਿੱਚ, ਜਿਸ ਤਰ੍ਹਾਂ ਕਿ ਆਪਾਂ ਜਾਣਦੇ ਆ ਜਿਹੜਾ ਅੱਜ ਪਵਿੱਤਰ ਦਿਹਾੜਾ ਆ, ਤੇ ਗਵਾਲੀਅਰ ਦੇ ਕਿਲ੍ਹੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਠਹਿਰਾ ਦਿੱਤਾ ਗਿਆ, ਉਹਨਾਂ ਦੀ ਸੇਵਾ ਪਾਣੀ ਕਰਨੀ ਸ਼ੁਰੂ ਕਰ ਦਿੱਤੀ। ਲੇਕਿਨ ਜਦੋਂ ਉਹਨਾਂ ਦੀਆਂ ਸ਼ਕਤੀਆਂ, ਉਹਨਾਂ ਦੇ ਵਿਚਾਰ ਦੇਖੇ ਤੇ ਉਹਨਾਂ ਦੇ ਮਨ 'ਚ ਉਹ ਵਿਚਾਰ ਖਤਮ ਹੋ ਗਿਆ ਵੀ ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰਨਾ ਆ ਜਾਂ ਇਹਨਾਂ ਨੂੰ ਆਪਾਂ ਬੰਦੀ ਬਣਾਉਣਾ ਆ। ਉਹਨਾਂ ਦੌਰਾਨ ਹੀ ਭਾਰਤ ਦੇ 52 ਰਾਜੇ, ਜਿਹੜੇ ਵੱਡੇ ਵੱਡੇ ਰਾਜੇ ਸੀ, ਜਿਹੜੇ ਮੁਗਲਾਂ ਦੇ ਉਲਟ ਸੀ, ਕੁਝ ਤੇ ਰਾਜੇ ਸੀ ਜਿਨ੍ਹਾਂ ਨੇ ਈਨ ਮੰਨ ਲਈ ਸੀ ਸਰਕਾਰ ਦੀ, ਪਰ ਇਹ ਉਹ 52 ਰਾਜੇ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਜਹਾਂਗੀਰ ਨੇ, ਮੁਗਲ ਰਾਜ ਨੇ ਇਹਨਾਂ ਨੂੰ ਕੈਦ ਕੀਤਾ ਸੀ ਤੇ ਇਹਨਾਂ ਦੇ ਪਰਿਵਾਰ ਉੱਥੇ ਸੀ ਤੇ ਇਹ ਇੱਥੇ ਕੈਦ ਸੀ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਹਨਾਂ ਨੇ ਵਿਚਾਰ ਸੁਣੇ ਤੇ ਉਹ ਸਾਰੇ ਗੁਰੂ ਮਹਾਰਾਜ ਦੇ ਉਪਾਸ਼ਕ ਬਣ ਗਏ ਤੇ ਅਹਿਸਾਸ ਹੋਇਆ ਜਹਾਂਗੀਰ ਨੂੰ ਕਿ ਹੁਣ ਸਾਨੂੰ ਇਹਨਾਂ ਨੂੰ ਭੇਜ ਦੇਣਾ ਚਾਹੀਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਕਿਹਾ ਕਿ ਠੀਕ ਹੈ ਜੀ ਮਹਾਰਾਜ ਜੀ, ਸਾਡੇ ਲਈ ਆਸ਼ੀਰਵਾਦ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਦੀਵਾਲੀ ਦਾ ਪਵਿੱਤਰ ਦਿਹਾੜਾ ਆ ਰਿਹਾ, ਤੁਸੀਂ ਆਪਣੇ ਘਰ ਨੂੰ, ਆਪਣੇ ਮਹਿਲਾਂ ਨੂੰ ਜਾਓ, ਆਪਣੇ ਰਾਜ 'ਚ ਜਾਓ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਨਾ ਕਰਤਾ, ਕਹਿੰਦੇ ਜੇ ਮੈਂ ਜਾਊਂਗਾ ਤੇ 52 ਰਾਜਿਆਂ ਨੂੰ ਵੀ ਨਾਲ ਲੈ ਕੇ ਹੀ ਜਾਊਂਗਾ। ਇਹ ਇੱਕ ਸਾਡੀ ਮਿਸਾਲ ਆ ਹਿੰਦੂ ਭਾਈਚਾਰੇ ਦੀ, ਸਿੱਖ ਭਾਈਚਾਰੇ ਦੀ, ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਦੱਸੀ ਕਿ ਕਿਸ ਤਰੀਕੇ ਦਾ ਪਿਆਰ ਮੁਹੱਬਤ ਕੀ ਹੁੰਦਾ ਆ। ਉਹ ਰਾਜੇ ਵੀ ਚਾਹੁੰਦੇ ਸੀ ਕਿ ਗੁਰੂ ਮਹਾਰਾਜ ਜੇ ਤੁਸੀਂ ਚੱਲ ਗਏ ਤੇ ਆਪਾਂ ਤੇ ਇੱਥੇ ਹੀ ਮਰ ਜਾਣਾ ਹੈ, ਕਦੀ ਆਪਣੇ ਪਰਿਵਾਰ ਨੂੰ ਮਿਲ ਨਹੀਂ ਸਕਣਾ। ਤੇ ਜਦੋਂ ਗੁਰੂ ਮਹਾਰਾਜ ਜੀ ਨੇ ਨਾ ਕਰ ਦਿੱਤੀ ਤੇ ਜਿਹੜਾ ਜਹਾਂਗੀਰ ਸੀ ਉਹ ਪੂਰੇ ਪ੍ਰਭਾਵ ਵਿੱਚ ਸੀ, ਉਹ ਉਹਨਾਂ ਦੇ ਫਕੀਰੀ ਸੁਭਾਅ ਤੋਂ ਪੂਰਾ ਜਾਣੂ ਸੀ, ਗੁਰੂ ਹਰਗੋਬਿੰਦ ਸਾਹਿਬ ਨੂੰ ਸਮਰਪਿਤ ਸੀ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਆ। ਤੇ ਉਹਨਾਂ ਨੇ ਕਿਹਾ, ਕਿਉਂਕਿ ਰਾਜੇ ਵੀ ਆਪਣੀ ਰਾਜਨੀਤੀ ਲਾਉਂਦੇ ਨੇ, ਤੇ ਉਹਨਾਂ ਨੇ ਕਿਹਾ ਵੀ ਚਲੋ ਠੀਕ ਆ, ਇਸ ਤਰ੍ਹਾਂ ਕਰੋ ਕਿ ਜਿੰਨੇ ਕੁ ਰਾਜੇ ਤੁਹਾਡੇ ਚੋਲਾ ਫੜ ਕੇ ਨਿਕਲ ਜਾਣਗੇ ਓਨੇ ਕੁ ਮੈਂ ਛੱਡ ਦਿਆਂਗਾ, ਬਾਕੀ ਗੁਸਤਾਖੀ ਮਾਫ ਕਰੋ। ਤੇ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋ ਮੀਰੀ ਪੀਰੀ ਦੇ ਪਾਤਸ਼ਾਹ ਬਣੇ ਨੇ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਕਿ ਧਰਮ ਦੇ ਨਾਲ ਰਾਜਨੀਤੀ ਨੂੰ ਵੀ ਪ੍ਰਫੁੱਲਤ ਕੀਤਾ, ਸ਼ਸਤਰਾਂ ਨੂੰ ਵੀ ਪ੍ਰਫੁੱਲਤ ਕੀਤਾ, ਤੇ ਉਹਨਾਂ ਨੇ ਵੀ ਆਪਣੀ ਰਾਜਨੀਤੀ ਲਾਈ। ਚਲੋ ਠੀਕ ਹੈ ਜੀ, ਉਹਨਾਂ ਨੇ ਆਪਣੇ ਸਪੈਸ਼ਲ ਦਰਜੀ ਨੂੰ ਸੁਨੇਹਾ ਭੇਜਿਆ ਕਿ 52 ਕਲੀਆਂ ਵਾਲਾ ਜਿਹੜਾ ਚੋਲਾ ਬਣਾਓ, ਤੇ ਉਹ 52 ਕਲੀਆਂ ਦਾ ਚੋਲਾ ਬਣਾਇਆ। ਤੇ ਜਿਸ ਦਿਨ ਦੀਵਾਲੀ ਵਾਲੇ ਦਿਨ ਜਦੋਂ ਮਹਾਰਾਜ ਬੰਦੀ ਛੋੜ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਕਿਲ੍ਹਾ ਛੱਡਦੇ ਨੇ, ਤੇ ਉਹ 52 ਰਾਜੇ ਜਿਹੜੇ ਨੇ ਉਹ ਆਪਣੀਆਂ ਕਲੀਆਂ ਫੜ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਤੇ ਆਜ਼ਾਦ ਹੋ ਜਾਂਦੇ ਨੇ। ਤੇ ਇਸ ਪਵਿੱਤਰ ਦਿਹਾੜੇ ਦੀਵਾਲੀ ਵਾਲੇ ਦਿਨ ਹੀ, ਕਿਉਂਕਿ ਦੀਵਾਲੀ ਤਾਂ ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਤੇ ਦੀਵਾਲੀ ਵਾਲੇ ਦਿਨ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ 52 ਰਾਜੇ ਆਪਣੇ ਘਰ 'ਚ ਪਹੁੰਚੇ ਤੇ ਸੰਗਤਾਂ ਨੇ, ਇਲਾਕਾ ਨਿਵਾਸੀਆਂ ਨੇ ਮੋਮਬੱਤੀਆਂ ਤੇ ਦੀਵੇ ਜਗਾ ਕੇ ਇਲਾਕੇ ਨੂੰ ਰੋਸ਼ਨ ਕਰਕੇ ਤੇ ਇਸ ਤਿਉਹਾਰ ਨੂੰ ਬੜੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੋ ਬੰਦੀ ਛੋੜ ਦਾ ਕੀ ਮਤਲਬ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿੱਦਾਂ 52 ਰਾਜਿਆਂ ਦੇ ਬੰਧਨ ਕੱਟੇ, ਉਹਨਾਂ ਦੇ ਦੁੱਖ ਤਕਲੀਫ ਕੱਟੇ, ਤੇ ਅੱਜ ਅਸੀਂ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਜਿੱਦਾਂ ਤੁਸੀਂ ਰਾਜਿਆਂ ਮਹਾਰਾਜਿਆਂ, ਗਰੀਬਾਂ ਅਮੀਰਾਂ ਦੇ ਬੰਧਨ ਕੱਟੇ, ਇਸੇ ਤਰ੍ਹਾਂ ਹੀ ਸਾਡੇ ਵੀ ਬੰਧਨ ਕੱਟਣਾ ਤੇ ਸਾਡੇ ਭਾਈਚਾਰੇ ਦੇ ਵਿੱਚ, ਹਿੰਦੂ ਭਾਈਚਾਰੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਇੱਕ ਆਪਣਾ ਪਿਆਰ ਬਖਸ਼ ਕੇ ਭਾਰਤ ਨੂੰ ਬਹੁਤ ਖੁਸ਼ਹਾਲ ਬਣਾਉਣਾ, ਸਾਨੂੰ ਸਾਰਿਆਂ ਨੂੰ ਖੁਸ਼ਹਾਲੀ ਦੇਣੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।